ਮੰਗਾਂ ਦੇ ਚਲਦੇ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਕੀਤੀ ਮੁਕੰਮਲ ਹੜਤਾਲ। ਹੜਤਾਲ ਦੇ ਚਲਦੇ ਓਪੀਡੀ ਕੀਤੀ ਬੰਦ, ਸਵੇਰੇ 8 ਤੋਂ 2 ਵਜੇ ਤੱਕ ਨਹੀਂ ਵੇਖਣਗੇ ਮਰੀਜ਼। ਸੂਬਾ ਸਰਕਾਰ ਵੱਲੋਂ ਸੂਬੇ ਵਿੱਚ ਚੰਗੀਆਂ ਸਿਹਤ ਸਹੂਲਤਾਂ ਦੇਣ ਦਾ ਹੋਕਾ ਭਰਿਆ ਜਾ ਰਿਹਾ ਹੈ, ਪਰ ਜਿਨ੍ਹਾਂ ਵੱਲੋਂ ਇਹ ਸਹੂਲਤਾਂ ਦਿੱਤੀਆਂ ਜਾਣੀਆਂ ਨੇ, ਉਹ ਆਪਣੀਆਂ ਮੰਗਾਂ ਦੇ ਚਲਦੇ ਪਿਛਲੇ ਕੁਝ ਦਿਨਾਂ ਤੋਂ ਹੜਤਾਲ ਤੇ ਚੱਲ ਰਹੇ ਨੇ। ਪਹਿਲਾਂ 3 ਦਿਨ ਇਹਨਾਂ ਡਾਕਟਰਾਂ ਵੱਲੋਂ 8 ਤੋਂ 11 ਵਜੇ ਤੱਕ ਹੜਤਾਲ ਮਿੱਥੀ ਗਈ ਸੀ ਅਤੇ ਉਸ ਦੇ ਬਾਅਦ ਹੁਣ ਮੁਕੰਮਲ ਤੌਰ ਤੇ ਇਹਨਾਂ ਡਾਕਟਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ, ਜਿਸ ਦੇ ਚਲਦੇ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ, ਜੋ ਕਿ ਸਰਕਾਰੀ ਹਸਪਤਾਲਾਂ ਦਾ ਨਿਰਧਾਰਿਤ ਸਮਾਂ ਹੈ, ਉਸ ਵੇਲੇ ਕਿਸੇ ਵੀ ਮਰੀਜ਼ ਨੂੰ ਨਾ ਵੇਖਣ ਦਾ ਐਲਾਨ ਕਰ ਦਿੱਤਾ ਗਿਆ ਹੈ, ਜਿਸ ਦੇ ਚਲਦੇ ਅੱਜ ਡਾਕਟਰਾਂ ਵੱਲੋਂ ਗੇਟ ਰੈਲੀ ਕੀਤੀ ਗਈ ਅਤੇ ਇਸ ਗੇਟ ਰੈਲੀ ਦੇ ਵਿੱਚ ਉਹਨਾਂ ਵੱਲੋਂ ਸਰਕਾਰ ਵੱਲੋਂ ਡਾਕਟਰਾਂ ਦੀ ਕੀਤੀ ਜਾ ਰਹੀ ਅਣਦੇਖੀ ਨੂੰ ਲੈ ਕੇ ਆਪਣਾ ਰੋਸ ਜਤਾਇਆ। ਇਸ ਸਬੰਧੀ ਜਦ ਡਾਕਟਰਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਆਪਣੀਆਂ ਹੱਕੀ ਮੰਗਾਂ ਦੇ ਲਈ ਆਵਾਜ਼ ਚੁੱਕੀ ਜਾ ਰਹੀ ਹੈ, ਪਰ ਸੂਬਾ ਸਰਕਾਰ ਵੱਲੋਂ ਹਮੇਸ਼ਾ ਹੀ ਸਾਡੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਗਿਆ ਹੈ, ਜਿਸ ਦੇ ਚਲਦੇ ਅੱਜ ਉਹਨਾਂ ਵੱਲੋਂ ਮੁਕੰਮਲ ਤੌਰ ਤੇ ਹੜਤਾਲ ਕੀਤੀ ਗਈ ਹੈ ਅਤੇ ਹਸਪਤਾਲਾਂ ਦੇ ਨਿਰਧਾਰਿਤ ਸਮੇਂ ਦੇ ਵਿੱਚ ਕਿਸੇ ਵੀ ਮਰੀਜ਼ ਨੂੰ ਨਾ ਵੇਖਣ ਦਾ ਉਹਨਾਂ ਨੇ ਫੈਸਲਾ ਲਿਆ ਹੈ। ਉਹਨਾਂ ਕਿਹਾ ਕਿ ਮਰੀਜ਼ਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਦਾ ਸਾਹਮਣਾ ਨਾ ਕਰਨਾ ਪਵੇ, ਉਸ ਦੇ ਲਈ ਉਹਨਾਂ ਵੱਲੋਂ ਐਮਰਜੈਂਸੀ ਸੇਵਾਵਾਂ ਨੂੰ ਨਿਰੰਤਰ ਜਾਰੀ ਰੱਖਿਆ ਗਿਆ ਹੈ ਅਤੇ ਕੁਝ ਸਪੈਸ਼ਲਿਸਟ ਡਾਕਟਰਾਂ ਦੀ ਵੀ ਐਮਰਜੈਂਸੀ ਵਿਖੇ ਤੈਨਾਤੀ ਕੀਤੀ ਗਈ ਹੈ ਤਾਂ ਜੋ ਮਰੀਜ਼ਾਂ ਦੀ ਖੱਜਲ ਖੁਆਰੀ ਨਾ ਹੋਵੇ।
ਸਾਡੀਆਂ ਜਿਹੜੀਆਂ ਮੰਗਾਂ ਨੇ ਬਹੁਤ ਹੀ ਬੇਸਿਕ ਨੇ, ਸਾਡੀਆਂ ਹੱਕੀ ਮੰਗਾਂ ਨੇ, ਸਾਡਾ ਹੱਕ ਨੇ, ਮੰਗਾਂ ਨਹੀਂ ਨੇ, ਬੇਸਿਕਲੀ ਸਾਡਾ ਹੱਕ ਹੀ ਨੇ ਕਿ ਡਾਕਟਰ ਭਰਤੀ ਕੀਤੇ ਜਾਣ, ਸਾਨੂੰ ਸਿਕਿਉਰਿਟੀ ਦਿਵਾਈ ਜਾਏ, ਸਾਡੀਆਂ ਤਰੱਕੀਆਂ ਬਹਾਲ ਕੀਤੀਆਂ ਜਾਣ। ਤੇ ਸਰਕਾਰ ਨੇ ਜਿਹੜੀ ਹੈ ਸਾਡੇ ਨਾਲ ਪੰਜ ਮੀਟਿੰਗਾਂ ਹੋ ਚੁੱਕੀਆਂ, ਪਰ ਲਾਸਟ ਮੀਟਿੰਗ ਵਿੱਚ ਸਰਕਾਰ ਨੇ ਸਾਡੇ ਨਾਲ ਉੱਥੇ ਇਖਲਾਕੀ ਤੌਰ ਤੇ ਮੰਨ ਗਈ ਸੀ ਇਨ ਪ੍ਰਿੰਸੀਪਲ ਕਿ ਮੰਗਾਂ ਜਾਇਜ਼ ਨੇ ਤੇ ਆਪਾਂ ਦੇਵਾਂਗੇ। ਬਟ ਜਿਹੜੀ ਉਹਨਾਂ ਨੇ ਲੇਟ ਈਵਨਿੰਗ ਲੈਟਰ ਨਿਕਾਲੀ ਹੈ, ਉਹਦੇ ਵਿੱਚ ਕੋਈ ਵੀ ਲਿਖਿਆ ਨਹੀਂ ਕਿ ਇਹ ਹੱਕੀ ਮੰਗ ਸਾਨੂੰ ਦਿੱਤੇ ਜਾਣਗੇ। ਉਹਦੇ ਬਾਰੇ ਕੋਈ ਵੀ ਉਹਨਾਂ ਨੇ ਵੇਰਵਾ ਨਹੀਂ ਪਾਇਆ। ਉਲਟਾ ਉਹਨਾਂ ਨੇ ਕਹਿ ਦਿੱਤਾ ਕਿ ਤੁਹਾਨੂੰ ਗਾਈਡਲਾਈਨ ਆਪਾਂ ਬਣਾਵਾਂਗੇ, ਜਿਹੜਾ ਕਿ ਸਾਡੇ ਨਾਲ ਸਰਾਸਰ ਧੋਖਾ ਹੈ। ਤੇ ਆਪਾਂ ਚਾਹੁੰਦੇ ਹਾਂ ਸਰਕਾਰ ਜਿਹੜੀ ਹੈ ਸਾਨੂੰ ਅਣਗੌਲਿਆ ਨਾ ਕਰੇ ਤੇ ਸਾਡੇ ਬਣਦੇ ਹੱਕ ਸਾਨੂੰ ਸਮੇਂ ਸਿਰ ਦੇਣ।
ਸਰ, ਅੱਜ ਕਿਹੜੀ ਕਿਹੜੀ ਸੇਵਾਵਾਂ?
ਸਾਡਾ ਫੇਜ਼ 2 ਸਟਾਰਟ ਹੋ ਚੁੱਕਿਆ ਹੈ ਜ਼ਿਲ੍ਹਾ ਪਠਾਨਕੋਟ ਦੇ ਵਿੱਚ। ਇਸ ਵਿੱਚ ਕੀ ਹੈ, ਜਿਹੜੀ ਸਾਡੀ ਓਪੀਡੀ ਸਰਵਿਸਿਜ਼ ਨੇ ਉਹ ਮੁਕੰਮਲ ਬੰਦ ਨੇ, 6 ਘੰਟਾ 8 ਤੋਂ 2 ਬੰਦ ਰਹਿਣਗੀਆਂ। ਬਟ ਇਸ ਤੋਂ ਇਲਾਵਾ ਜਿਹੜੀ ਸਾਡੀ ਐਮਰਜੈਂਸੀ ਸਰਵਿਸਿਜ਼ ਨੇ ਜਾਂ ਕੋਈ ਜੱਚਾ ਬੱਚਾ ਨੇ ਸਰਵਿਸਿਜ਼, ਤੇ ਉਹ ਸਾਡੀਆਂ ਨਿਰੰਤਰ ਸਟਾਰਟ ਰਹਿਣਗੀਆਂ, ਜਾਰੀ ਰਹਿਣਗੀਆਂ। ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਜਿਹੜੇ ਮਰੀਜ਼ ਨੇ ਖੱਜਲ ਖਰਾਬ ਨਾ ਹੋਣ। ਤੇ ਇਸ ਸੰਬੰਧ ਵਿੱਚ ਜਿਹੜਾ ਪੀਸੀਐਮਐਸ ਡਾਕਟਰ ਐਸੋਸੀਏਸ਼ਨ ਹੈ, ਉਹਨਾਂ ਨੇ ਇਹ ਐਮਰਜੈਂਸੀ ਦੇ ਵਿੱਚ ਈਐਮਓ ਤੋਂ ਇਲਾਵਾ ਦੋ ਦੋ ਤਿੰਨ ਤਿੰਨ ਸਪੈਸ਼ਲਿਸਟ ਵੀ ਤਾਇਨਾਤ ਕਰ ਦਿੱਤੇ ਹਨ, ਤਾਂ ਜੋ ਜਿਹੜੇ ਮਰੀਜ਼ ਆ ਉਹਨਾਂ ਨੂੰ ਜਿਹੜੀ ਬਣਦੀ ਢੁਕਵੀਂ ਸੇਵਾ ਪ੍ਰਦਾਨ ਕੀਤੀ ਜਾ ਸਕੇ।
ਸਰ, ਜਿੱਦਾਂ ਅੱਜ
ਸਾਨੂੰ ਵੀ ਅੱਜ ਜਸਟ ਹੁਣੇ ਪਤਾ ਲੱਗਾ ਕਿ ਸੀਐਮ ਸਾਹਿਬ ਨੇ, ਮਾਨਯੋਗ ਸੀਐਮ ਸਾਹਿਬ ਨੇ ਸਾਡੇ ਲਈ ਜਿਹੜੀ ਹੈ ਹੈਲਥ ਡਿਪਾਰਟਮੈਂਟ ਵਾਸਤੇ ਹੀ ਵਿਸ਼ੇਸ਼ ਇੱਕ ਮੀਟਿੰਗ ਅੱਜ ਬੁਲਾਈ ਹੈ ਦੁਪਹਿਰ ਦੀ 1 ਵਜੇ। ਤੇ ਸਾਨੂੰ ਉਮੀਦ ਹੈ, ਪੁਰਜ਼ੋਰ ਉਮੀਦ ਹੈ ਕਿ ਸਰਕਾਰ ਜਿਹੜੀ ਹੈ ਸਾਡੀਆਂ ਮੰਗਾਂ ਨੂੰ ਮੰਨ ਲਏਗੀ। ਜੇ ਇਨ ਕੇਸ ਸਾਡੀ ਸਰਕਾਰ ਮੰਗਾਂ ਨਹੀਂ ਮੰਨਦੀ ਤੇ ਸਾਨੂੰ ਮਜਬੂਰ ਕਰਦੀ ਹੈ ਕਿ ਆਪਾਂ ਜਿਹੜਾ ਹੈ ਹੋਰ ਜਿਹੜਾ ਅਗਰੈਸਿਵ ਰੂਪ ਧਾਰੀਏ ਇਸ ਧਰਨੇ ਤੋਂ, ਤਾਂ ਆਪਾਂ ਇਸ ਸਟ੍ਰਾਈਕ ਤੋਂ ਐਗਰੀਵੇਟ ਕਰਨ ਤੋਂ ਉਹਨਾਂ ਨੂੰ ਬਿਲਕੁਲ ਵੀ ਆਪਾਂ ਹੈਜ਼ੀਟੇਟ ਨਹੀਂ ਕਰਾਂਗੇ। ਆਪਾਂ ਇਸ ਤੋਂ ਅੱਗੇ ਜਾ ਕੇ ਓਪੀਡੀ ਤੋਂ ਬਾਅਦ ਐਮਰਜੈਂਸੀ ਸੇਵਾਵਾਂ ਵਿੱਚ ਵੀ ਜਿਹੜੀ ਕਟੌਤੀ ਕਰਨਾ ਸਟਾਰਟ ਕਰ ਦਾਂਗੇ। ਮੁੱਖ ਮੰਗਾਂ ਉਹੀ ਨੇ ਚਾਰ। ਇੱਕ ਤੇ ਜ਼ਿਆਦਾ ਤੋਂ ਜ਼ਿਆਦਾ ਐਮਬੀਬੀਐਸ ਡਾਕਟਰਸ ਭਰਤੀ ਕੀਤੇ ਜਾਣ, ਕਿਉਂਕਿ ਐਮਰਜੈਂਸੀ ਵਿੱਚ ਜਿਹੜਾ ਈਐਮਓ ਦੀ ਵਿਸ਼ੇਸ਼ ਘਾਟ ਚੱਲ ਰਹੀ ਹੈ ਕਾਫੀ ਲੰਬੇ ਸਮੇਂ ਤੋਂ, 3-4 ਸਾਲ ਤੋਂ। ਇਸ ਤੋਂ ਇਲਾਵਾ ਸਰ, ਜਿਹੜੀ ਸਾਡੀਆਂ ਬਣਦੀਆਂ ਤਰੱਕੀਆਂ ਨੇ 4, 9, 14 ਸਾਲਾਂ, ਉਹ ਸਾਨੂੰ ਜਿਹੜਾ ਬਣਦਾ ਹੱਕ ਸਾਡਾ ਦਿੱਤਾ ਜਾਏ, ਉਹ ਹੱਕੀ ਮੰਗ ਹੈ ਸਾਡੀ। ਇਸ ਤੋਂ ਇਲਾਵਾ ਜੀ ਸਾਡੀ ਜਿਹੜੀ ਹੈ ਸਿਕਿਉਰਿਟੀ, ਕਿਉਂਕਿ ਆਏ ਦਿਨ ਤੁਸੀਂ ਦੇਖ ਰਹੇ ਹੋ ਕੋਲਕਾਤਾ ਕਾਂਡ ਇੰਨਾ ਵੱਡਾ ਹੋ ਗਿਆ ਹੈਗਾ ਸਕੈਮ ਜਿਹੜਾ, ਸਕੈਂਡਲ ਸੌਰੀ, ਉਹ ਤੇ ਲਾਸਟ ਮੰਥ ਵੀ ਜਿਹੜਾ ਪੰਜਾਬ ਵਿੱਚ ਹੈ ਕਮ ਸੇ ਕਮ 36 ਜਿਹੜੇ ਇਨਸੀਡੈਂਟ ਰਿਪੋਰਟ ਕੀਤੇ ਗਏ ਨੇ। ਇਸ ਤੋਂ ਇਲਾਵਾ ਵੀ ਕੋਈ ਅਨਰਿਪੋਰਟਡ ਹੁੰਦੇ ਨੇ, ਬਟ 36 ਇਨਸੀਡੈਂਟ ਰਿਪੋਰਟ ਕੀਤੇ ਗਏ ਨੇ ਪੰਜਾਬ ਵਿੱਚ। ਤੇ ਜਿਹੜੇ 10-11 ਦਿਨਾਂ ਤੱਕ ਇਸ ਮੰਥ ਵੀ ਜਿਹੜੇ ਆ ਉਹ 15 ਤੋਂ 16 ਇਨਸੀਡੈਂਟ ਹੋ ਚੁੱਕੇ ਨੇ। ਤੇ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਜਿਹੜੇ ਡਾਕਟਰਸ ਹੈ ਜਾਂ ਹੈਲਥ ਕੇਅਰ ਵਰਕਰਸ ਨੇ, ਉਹਨਾਂ ਨਾਲ ਜਿਹੜਾ ਹੈ ਅੱਛੇ ਤਰੀਕੇ ਨਾਲ ਪੇਸ਼ ਆਉਣ ਤੇ ਸਾਨੂੰ ਜਿਹੜਾ ਹੈ ਸੁਰੱਖਿਅਤ ਢੰਗ ਨਾਲ ਆਪਣੀ ਸਰਵਿਸਿਜ਼ ਨਿਭਾਉਣ ਵਿੱਚ ਮਦਦ ਕਰਨ।
ਜਿਹੜੀ ਸੈਕੰਡ ਫੇਜ਼ ਦੀ ਹੜਤਾਲ ਹੈਗੀ ਹੈ, ਕੱਲ ਤੋਂ ਸ਼ੁਰੂ ਹੋ ਗਈ ਹੋਈ ਹੈ। ਕੱਲ ਸਾਡੇ ਡਿਸਟ੍ਰਿਕਟ ਹਸਪੀਟਲ, ਡਿਸਟ੍ਰਿਕਟ ਵਿੱਚ ਛੁੱਟੀ ਡਿਕਲੇਅਰ ਹੋ ਗਈ ਸੀ। ਇਸ ਕਰਕੇ ਅੱਜ ਅਸੀਂ ਜਿਹੜਾ ਡਿਸਟ੍ਰਿਕਟ ਹਸਪੀਟਲ ਦਾ ਜਿਹੜਾ ਐਸੋਸੀਏਸ਼ਨ ਦੇ ਜਿਹੜੇ ਸਦੱਸਿਆ ਹੈਗੇ, ਸੈਕੰਡ ਫੇਜ਼ ਅੱਜ ਸ਼ੁਰੂ ਹੋ ਰਿਹਾ ਹੈ। ਇਹਦੇ ਵਿੱਚ ਜਿਹੜੀਆਂ ਓਪੀਡੀ ਸੇਵਾਵਾਂ ਜਿਹੜੀਆਂ ਹੈਗੀਆਂ, ਮੁਕੰਮਲ ਤੌਰ ਤੇ ਠੱਪ ਰੱਖੀਆਂ ਗਈਆਂ ਹੈਗੀਆਂ ਤੇ ਐਮਰਜੈਂਸੀ ਸੇਵਾਵਾਂ ਤੇ ਜਿਹੜੇ ਜੱਚਾ ਬੱਚਾ ਸੇਵਾਵਾਂ ਹੈਗੀਆਂ, ਇਹ ਸੁਚਾਰੂ ਢੰਗ ਨਾਲ ਚੱਲ ਰਹੀਆਂ।
ਸਰ, ਕੀ ਕਾਰਨ ਕੀ ਹੈ ਕਿ ਜਿਹੜੀ ਸਰਕਾਰ ਹੈ ਉਹ ਮੰਗਾਂ ਵੱਲ ਧਿਆਨ ਨਹੀਂ ਦੇ ਰਹੀ ਹੈ?
ਇਹਨਾਂ ਦੀਆਂ ਜੋ ਜਿੰਨੀਆਂ ਵੀ ਮੰਗਾਂ ਹੈਗੀਆਂ ਐਸੋਸੀਏਸ਼ਨ ਦੀਆਂ, ਸਾਰੀਆਂ ਜਾਇਜ਼ ਮੰਗਾਂ ਹੈਗੀਆਂ, ਚਾਹੇ ਉਹ ਤਰੱਕੀ ਦੀ ਹੈਗੀ ਹੈ, ਚਾਹੇ ਉਹ ਆਪਣੀ ਨਵੀਂ ਭਰਤੀ ਦੀ ਹੈਗੀ ਹੈ ਜਾਂ ਚਾਹੇ ਸਿਕਿਉਰਿਟੀ ਨੂੰ ਲੈ ਕੇ ਹੈਗੀ ਹੈ। ਜਿੰਨੀਆਂ ਵੀ ਮੰਗਾਂ ਹੈਗੀਆਂ ਬਿਲਕੁਲ ਜਾਇਜ਼ ਹੈਗੀਆਂ ਤੇ ਅੱਜ ਮਾਨਯੋਗ ਸੀਐਮ ਨਾਲ 1 ਵਜੇ ਮੀਟਿੰਗ ਰੱਖੀ ਗਈ ਹੈ। ਸਾਨੂੰ ਉਮੀਦ ਹੈ ਕਿ ਅੱਜ ਜਿਹੜੀ ਹੈਗੀ ਇਸ ਹੜਤਾਲ ਦਾ ਜਿਹੜਾ ਸੋਲੂਸ਼ਨ ਨਿਕਲ ਜਾਏਗਾ।
ਸਰ, ਜੇ ਬਾਈ ਕੋਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਹੈਗੀਆਂ ਤੇ ਤੁਹਾਡੇ ਵੱਲੋਂ ਅਗਲਾ ਨੈਕਸਟ ਸਟੈਪ ਕੀ ਕੀਤਾ ਜਾਏਗਾ?
ਜੋ ਵੀ ਐਸੋਸੀਏਸ਼ਨ ਫੈਸਲਾ ਲਏਗੀ, ਸਟੇਟ ਤੋਂ ਸਾਨੂੰ ਇੰਸਟਰਕਸ਼ਨਸ ਆਉਣਗੀਆਂ, ਅਸੀਂ ਉਹ ਫੋਲੋ ਕਰਾਂਗੇ।
ਜੀ, ਹੜਤਾਲ ਨੂੰ ਲੈ ਕੇ ਇਹ ਕਹਿਣਾ ਚਾਹਾਂਗੇ ਕਿ ਅੱਜ ਸਾਡੀ ਹੜਤਾਲ ਜਿਹੜੀ ਹੈ ਉਹ ਫੇਜ਼ 2 ਵਿੱਚ ਕੱਲ ਤੋਂ ਐਂਟਰ ਕਰ ਗਈ ਹੋਈ ਹੈ। ਅਸੀਂ ਸਰਕਾਰ ਅੱਗੇ ਬੜੀ ਵਾਰ ਮਿੰਨਤਾਂ ਕਰ ਚੁੱਕੇ ਹਾਂ, ਬੜੀ ਵਾਰ ਰਿਕੁਐਸਟ ਕਰ ਚੁੱਕੇ ਹਾਂ। ਸਰਕਾਰ ਬਹਿ ਕੇ ਮੀਟਿੰਗ ਵੀ ਉਹਨਾਂ ਨੇ ਕੀਤੀ, ਬੜੇ ਸੁਖਾਵੇਂ ਢੰਗ ਨਾਲ ਮੀਟਿੰਗ ਵੀ ਹੋਈ, ਉਹ ਸਾਰੀ ਗੱਲਾਂ ਵਾਸਤੇ ਤਿਆਰ ਵੀ ਹੋ ਗਏ। ਉਹਨਾਂ ਨੇ ਮੰਨਿਆ ਕਿ ਸਾਡੀ ਸਾਰੀ ਡਿਮਾਂਡ ਜਾਇਜ਼ ਹੈਗੀ ਹੈ, ਲੇਕਿਨ ਜਦੋਂ ਰਿਟਨ ਤੌਰ ਤੇ ਉਹਨਾਂ ਨੂੰ ਮੰਗਿਆ ਗਿਆ ਤਾਂ ਉਹਨਾਂ ਨੇ ਜਿਹੜੀ ਚਿੱਠੀ ਕੱਢੀ, ਉਹਦੇ ਵਿੱਚ ਕਾਫੀ ਗੋਲਮੋਲ ਗੱਲਾਂ ਕੀਤੀਆਂ ਗਈਆਂ, ਜਿੱਥੋਂ ਸਰਕਾਰ ਦੀ ਕਰਨੀ ਤੇ ਕਥਨੀ ਵਿੱਚ ਸਾਨੂੰ ਫਰਕ ਲੱਭਿਆ, ਜਿਸ ਕਰਕੇ ਅੱਜ ਸਟ੍ਰਾਈਕ ਜਿਹੜੀ ਚਾਲੂ ਕੀਤੀ ਗਈ ਹੈ। ਅਗਰ ਸਰਕਾਰ ਇਹ ਸਾਡੀ ਡਿਮਾਂਡ ਮੰਨ ਲੇਗੀ ਤੇ ਅਸੀਂ ਇਹ ਸਟ੍ਰਾਈਕ ਜਿਹੜੀ ਹੈ ਵਾਪਸ ਲਵਾਂਗੇ, ਵਰਨਾ ਇਸੇ ਤਰ੍ਹਾਂ ਸ਼ੁਰੂ ਰਹੇਗੀ।